ਇਕ ਵਾਰ ਕਿਸੇ ਬੰਦੇ ਨੂੰ ਐਸੇ ਦੁੱਖ ਨੇ ਆਣ ਘੇਰਿਆ, ਜਿਹੜਾ ਮਿਟਾਇਆ ਮਿਟ ਨਹੀਂ ਸਕਦਾ ਸੀ। ਪਰ ਕੁਝ ਦਿਨਾਂ ਬਾਅਦ ਜਦੋਂ ਉਸ ਬੰਦੇ ਨੂੰ ਬਿਲਕੁਲ ਠੀਕ ਤੇ ਹੱਸਦੇ ਹੋਏ ਦੇਖਿਆ ਤੇ ਬਾਬਾ ਜੀ ਨੇ ਪੁੱਛਿਆ, "ਕਿਵੇਂ ਆ ਫਿਰ? ਵਾਹਿਗੁਰੂ ਨੇ ਤੈਨੂੰ ਰੱਖ ਹੀ ਲਿਆ?" ਅੱਖਾਂ ਨੂੰ ਭਰਦਾ ਹੋਇਆ ਬੰਦਾ ਬੋਲਿਆ, "ਬਸ ਬਾਬਾ ਜੀ, ਜਦੋਂ ਪਤਾ ਲੱਗਾ ਹੁਣ ਕੁਝ ਨਹੀਂ ਹੋ ਸਕਦਾ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਆਪਣੀ ਅੱਗੇ ਰੱਖ ਕੇ ਰਾਤੀਂ ਕਿੰਨਾ ਕਿੰਨਾ ਟਾਈਮ ਗੱਲਾਂ ਕਰੀ ਜਾਣੀਆਂ। ਬਾਰ-ਬਾਰ ਬਾਬਾ ਜੀ ਨੂੰ ਇੱਕੋ ਹੀ ਗੱਲ ਕਹਿਣੀ ਕਿ ਬਾਬਾ ਜੀ, ਮੰਨਿਆ ਕਿ ਦੁੱਖ ਵੱਡਾ ਏ, ਪਰ ਮੇਰੇ ਖੰਡੇ ਵਾਲੇ ਬਾਪੂ ਦਾ ਪਰਮਾਤਮਾ ਦੇ ਘਰ ਵਿੱਚ ਰੁਤਬਾ ਵੀ ਕੋਈ ਛੋਟਾ ਨਹੀਂ। ਉਹੀ ਗੱਲ ਹੋਈ, ਮੇਰੇ ਰੱਖਣਹਾਰੇ ਨੇ ਮੇਰੇ ਵੱਲ ਜਿਹੜੀ ਮੁਸੀਬਤ ਤੁਰੀ ਆਉਂਦੀ ਸੀ, ਆਪਣਾ ਖੰਡਾ ਮੂਹਰਾ ਕਰਕੇ ਰੋਕ ਦਿੱਤੀ ਅਤੇ ਮੇਰੇ ਬਖਸ਼ਣਹਾਰੇ ਨੇ ਮੇਰਾ ਕੱਖ ਨਹੀਂ ਵਿਗੜਨ ਦਿੱਤਾ।" ਇਹ ਸੁਣ ਕੇ ਬਾਬਾ ਜੀ ਹੱਸਦੇ ਹੋਏ ਬੋਲੇ, "ਤੇਰੀ ਤਾਂ ਸੁਣੀ ਗਈ ਆ। ਤੂੰ ਇਸ ਵੇਲੇ ਵੀ ਵਿਸ਼ਵਾਸ ਕਾਇਮ ਰੱਖਿਆ, ਜਦ ਸੇਵਾ ਸਿਮਰਨ ਕਰਦੇ ਹੋਏ ਵੀ ਤੈਨੂੰ ਦੁੱਖ ਮਿਲਿਆ। ਜਿਵੇਂ ਤੂੰ ਗੁਰੂ ਦਾ ਪੱਲਾ ਨਹੀਂ ਛੱਡਿਆ, ਉਵੇਂ ਹੀ ਤੇਰੇ ਗੁਰੂ ਕੋਲੋਂ ਤੇਰੀ ਬਾਂਹ ਨਹੀਂ ਛੱਡ ਹੋਈ।"